ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਬਾਈ ਜੀ। ਅੱਜ ਆਪਾਂ ਪਹੁੰਚਾਂਗੇ ਸ਼ਹਿਰ ਰਾਮਪੁਰਾ ਦੇ ਵਿੱਚ ਤੇ ਬਾਈ ਜੀ ਆਪਣੇ ਨਾਲ ਲਵਾਂਗੇ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਈ ਜੀ ਇੱਥੇ ਨਵਾਂ ਟਰੈਕਟਰ ਬਾਈ ਲਾਂਚ ਕਰ ਰਹੇ ਨੇਗੇ ਤੇ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਪਰਿਵਾਰ?
ਠੀਕ ਹੈ ਜੀ। ਤੇ ਪ੍ਰੀਤ ਏਜੰਸੀ ਚੋਂ ਕੌਣ ਕਿਹੜੇ ਕਿਹੜੇ ਬਾਈ ਆਏ ਹੋਏ ਨੇ ਉਰੇ?
ਸਾਡੇ ਕੋਲ ਏਰੀਆ ਮੈਨੇਜਰ ਆਇਆ ਬਾਈ ਜੀ, ਭੁਪਿੰਦਰ ਸ਼ਰਮਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੋਰ ਜਸਕਰਨ ਜੀ ਆਇਆ ਜੀ, ਸਾਡੇ ਏਰੀਆ ਮੈਨੇਜਰ ਉੱਥੋਂ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਡਾ ਇੱਕ ਨਵਾਂ ਟਰੈਕਟਰ ਅਸੀਂ ਲਾਂਚ ਕੀਤਾ ਹੈ।
ਤੇ ਅੱਜ ਡਿਲੀਵਰ ਕਿੰਨੇ ਕਰਿਆ ਜੀ ਟਰੈਕਟਰ?
ਪਹਿਲਾਂ ਅਸੀਂ ਚਾਰ ਟਰੈਕਟਰ ਕਰਤੇ ਆ ਜੀ।
ਠੀਕ ਹੈ ਜੀ।
ਹਾਂਜੀ,
ਨਿਗਾਹ ਮਰਵਾ ਦੇ ਜਸਪ੍ਰੀਤ ਇੱਧਰ। ਜਿਹੜੇ ਇਹ ਟਰੈਕਟਰ ਨੇ ਬਾਈ ਜੀ ਅੱਜ ਮਤਲਬ ਡਿਲੀਵਰ ਕੀਤੇ ਨੇਗੇ ਤੇ ਆਹ ਟਰੈਕਟਰ ਬਾਈ ਜੀ ਅੱਜ ਆਪਾਂ ਨਵਾਂ ਲਾਂਚ ਕਰਨ ਜਾ ਰਹੇ ਹੈਗੇ।
ਨਵਾਂ ਲਾਂਚ ਕਰਿਆ ਹੈ।
ਠੀਕ ਹੈ ਜੀ। ਲੈ ਮਿੱਤਰੋ, ਦਿਖਾ ਦਈਏ ਤੁਹਾਨੂੰ ਟਰੈਕਟਰ, ਤਾਂ ਬਈ ਚੈੱਕ ਕਰੋ। ਤੇ ਇਹ ਆ ਗਿਆ ਬਾਈ ਜੀ ਛੇ ਮਹੀਨੇ ਪਹਿਲਾਂ ਜਿਹੜਾ ਜੋਧਾ ਲਾਂਚ ਕੀਤਾ ਸੀਗਾ, ਉਹ ਚ ਬਾਈ ਜੀ ਮਤਲਬ ਚੇਂਜਸ ਕਰੇ ਨੇਗੇ।
ਹਾਂਜੀ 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 ਹਾਂਜੀ
ਠੀਕ ਆ ਬਾਈ ਜੀ। ਜੇ ਗੱਲਬਾਤ ਕਰੀਏ ਬਾਈ ਜੀ ਫਰੰਟ ਤੋਂ, ਬੇਟਾ ਤੋਂ ਲੈ ਕੇ ਫਰੰਟ ਵੇਟ ਚੇਂਜ ਕਰਤੇ ਨੇ ਬਾਈ ਜੀ।
ਹਾਂਜੀ ਹਾਂਜੀ। ਪਹਿਲਾਂ ਸਾਡੇ ਕਿਸਾਨ ਭਰਾਵਾਂ ਦੀ ਮੰਗ ਸੀ ਜੀ ਵੀ ਇਹਦੇ ਵਿੱਚ ਆਹ ਘਾਟ ਹੈ, ਚਾਹ ਘਾਟ ਹੈ, ਚਾਹ ਘਾਟ ਹੈ, ਸਾਰੀਆਂ ਘਾਟਾਂ ਪੂਰੀਆਂ ਕਰਤੇ ਇਹਦੇ ਵਿੱਚ ਹੀ ਅਸੀਂ।
ਠੀਕ ਹੈ ਜੀ।
ਫਰੰਟ ਵੇਟ ਲਾਤਾ ਜੀ, ਆਹ ਸਪੈਸ਼ਲ ਸਪੋਰਟ ਲਾਤੀ ਜੀ, ਲੱਡ ਗਾਰਡ ਲਾਤੇ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜਿਵੇਂ ਆਪਾਂ ਕਈ ਵਾਰ ਕਹਿ ਲਈਏ ਨਾ, ਆਪਾਂ ਟੋਚਨ ਵਗੈਰਾ ਪਾਉਣਾ ਹੋਵੇ, ਹੈਵੀ ਉਹ ਹੋ ਜਾਂਦਾ ਨਾ ਬਾਈ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਡਬਲ ਸ਼ੀਸ਼ੇ ਕਰਤੇ ਜੀ, ਸੀਟ ਚੇਂਜ ਕਰਤੀ ਜੀ ਇਹਦੀ ਜੀ, ਫੈਂਡਰ, ਹਾਂਜੀ ਆ ਫੈਂਡਰ ਚੇਂਜ ਕਰਤੇ ਇਹਦੇ ਜੀ, ਤੇ ਮੂਹਰੇ ਐਲ ਈ ਡੀ ਲਾਈਟਾਂ ਲਾਤੀਆਂ ਟਰੈਕਟਰ ਦੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਸੀਟ ਵੱਡੀ ਉਹ ਕਰਤੀ ਨਾ ਬਾਈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਜੇ ਇਹਦੀ ਲਿਫਟ ਕੰਪੈਸਿਟੀ ਦੀ ਗੱਲਬਾਤ ਕਰੀਏ, ਪਹਿਲਾਂ ਹੈਗੀ ਸੀ ਬਾਈ ਜੀ ਬਾਈ ਚੁੱਕੇ ਜੀ ਦੀ।
ਸ- ਹਾਂਜੀ, ਚੌਵੀ ਸੌ ਦੀ ਹੈ ਜੀ।
ਠੀਕ ਹੈ ਜੀ। ਹੁਣ ਤੇ ਇਹ ਹੀਟ ਗਾਰਡ ਆ ਗਿਆ ਨਾ ਬਾਈ ਜੀ।
ਹਾਂਜੀ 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 ਹਾਂਜੀ, ਟਿਕਟ ਆ ਗਈ। ਹਾਂ,
ਠੀਕ ਹੈ ਜੀ। ਤੇ ਪਹਿਲਾਂ ਟਾਇਰ ਚੌਦਾਂ ਦੇ ਆਏ ਸੀ ਬਾਈ ਜੀ ਇਹਦੇ।
ਨਹੀਂ, ਸੋਲਾਂ ਚਾਰ ਤੋਂ ਸੋਲਾਂ ਦੇ, ਹੁਣ ਵੀ ਸੋਲਾਂ ਹੀ ਆ ਰਹੇ ਆ ਜੀ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਇਹ ਟਰੈਕਟਰ ਬਾਈ ਨੇ ਲਾਂਚ ਕੀਤਾ ਜੀ, ਟੌਪ ਮਾਡਲ ਹੈਗਾ।
ਟੌਪ ਮਾਡਲ ਆ ਜੀ, ਪਾਵਰ ਸਟੇ ਤੇਲ ਬ੍ਰੇਕਾਂ, ਰਿਵਰਸ ਵਿੱਚ ਡਬਲ ਡਿਸਟ੍ਰੀਬਿਊਟਰ ਆ ਜੀ ਇਹ।
ਠੀਕ ਹੈ। ਠੀਕ ਹੈ ਜੀ। ਪਹਿਲਾਂ ਵਾਲਾ ਡਿਸਟ੍ਰੀਬਿਊਟਰ ਬਾਈ, ਪਹਿਲਾਂ ਵੀ ਡਬਲ।
ਪਹਿਲਾਂ ਵੀ ਡਬਲ ਸੀਗਾ ਜੀ। ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਇਹ ਚ ਗੇਅਰ ਕਿਹੜਾ ਆਊਗਾ ਬਾਈ ਜੀ?
ਗੇਅਰ ਵਾਸਤੇ ਸਾਈਡ ਗੇਅਰ ਆਊਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਸਾਈਡ ਗੇਅਰ ਤੇ ਕ੍ਰੀਪਰ ਗੇਅਰ।
ਕਰੀਪਰ ਗੇਅਰ ਆਊਗਾ ਜੀ। ਹਾਂਜੀ ਹਾਂਜੀ।
ਇਹ ਵੀ ਬਾਈ ਜੀ ਕਰਾਰੋ ਦੇ ਗੇਅਰ ਵਾਲਾ ਆ ਜਾਂਦਾ ਜੀ।
ਨਹੀਂ ਨਹੀਂ, ਕਰਾਰ ਚ ਨਹੀਂ ਆਉਂਦਾ ਜੀ।
ਠੀਕ ਹੈ ਜੀ। ਇਹ ਕਰਾਰੋ ਚ ਨਹੀਂ ਆਉਣਾ ਹੈਗਾ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਇਹ ਮਤਲਬ ਇਹਦਾ ਨਵਾਂ ਨਾਂ ਕੀ ਰੱਖਿਆ ਬਾਈ ਜੀ?
ਇਹ ਜੋਧਾ ਸਹੀ ਪੱਚੀ ਦੋ ਹਜ਼ਾਰ ਪੱਚੀ।
ਜੋਧਾ ਦੋ ਹਜ਼ਾਰ ਪੱਚੀ।
ਹਾਂਜੀ ਹਾਂ,
ਠੀਕ ਹੈ ਬਾਈ ਜੀ। ਤੇ ਜਿਵੇਂ ਆਪਾਂ ਬਾਈ ਜੀ ਪਿਛਲੇ ਪ੍ਰਾਈਜ਼ 'ਚ ਜਾ ਕੇ ਚੱਲੀਏ, ਇਹ ਟਰੈਕਟਰ ਦਾ ਪ੍ਰਾਈਜ਼ ਉਹਦੇ ਨਾਲੋਂ ਬਾਈ ਜੀ ਡਿਫਰੈਂਟ ਰਹੂਗਾ ਬਾਈ ਜੀ ਥੋੜਾ ਜਿਹਾ।
ਥੋੜਾ ਡਿਫਰੈਂਸ ਰਹੂਗਾ ਜੀ ਇਹਦਾ,
ਠੀਕ ਹੈ ਜੀ। ਮਤਲਬ ਜਿਹੜੇ ਹਿਸਾਬ ਨਾਲ ਮਤਲਬ ਆਪਾਂ ਚੇਂਜਸ ਕਰੇ ਨੇਗੇ, ਥੋੜਾ ਡਿਫਰੈਂਟ ਵੀ ਰਹੂ।
ਉਹਦੇ ਵੀਹ ਵੀਹ ਕੁ ਹਜ਼ਾਰ ਦਾ ਫਰਕ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਬਸ ਉਹ- ਉਹਨਾਂ, ਹਾਂਜੀ, ਉਹਨਾਂ ਕੀ ਹੈ, ਕੋਈ ਜ਼ਿਆਦਾ ਕਾਸਟ ਨਹੀਂ।
ਮਤਲਬ ਜਿੰਨਾ ਕੁ ਸਮਾਨ ਲਾਏਗਾ ਉਨਾ ਕੀ ਫਰਕ ਹੈਗਾ, ਇਹ ਨਹੀਂ ਹੈਗਾ। ਠੀਕ ਹੈ ਜੀ।
ਪਹਿਲਾਂ ਟਰੈਕਟਰ ਵੀਹ ਕੁ ਹਜ਼ਾਰ ਰੁਪਇਆ ਥੋੜਾ ਜਿਹਾ ਮਹਿੰਗਾ ਇਹ, ਉਹ ਇਹ ਸਮਾਨ ਲਾਤਾ ਕੰਪਨੀ ਨੇ ਇਹ ਤੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਸਾਡਾ ਜਿਹੜੀ ਲੋਨ ਦੀ ਸੁਵਿਧਾ ਪੂਰੀ ਫੁੱਲ ਹੈ, ਸਰਕਾਰੀ ਬੈਂਕਾਂ ਨਾਲ ਸਰਕਾਰੀ ਬੈਂਕਾਂ ਨਾਲ ਸਾਡੇ ਲੋਨ ਦੀ ਸੁਵਿਧਾ ਹੈ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਇਹ ਚੇਂਜਸ ਕਰਤਾ ਨਾ ਬਾਈ ਜੀ, ਮਤਲਬ ਪਹਿਲਾਂ ਜਿਹੜਾ ਸਲੈਂਸਰ ਸੀਗਾ ਥੋੜਾ ਜਿਹਾ ਜ਼ਿਆਦਾ ਉਹ ਕਰਦੇ ਸੀ, ਹੁਣ ਸਾਇਲੈਂਟ ਸਲੈਂਸਰ ਹੋ ਗਿਆ ਨਾ ਬਾਈ ਜੀ।
ਹਾਂਜੀ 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 ਹਾਂਜੀ।
ਠੀਕ ਹੈ ਬਾਈ ਜੀ। ਤੇ ਜੇ ਟਰੈਕਟਰ ਬਾਏ ਕਰਨਾ ਹੋਵੇ ਤਾਂ ਆਉਣਾ ਕਿੱਥੇ ਪਊਗਾ ਜੀ ਆਪਾਂ ਨੂੰ?
ਸਾਨੂੰ ਰਾਮਪੁਰਾ ਗੁਰੂ ਕਾਸ਼ੀ ਟਰੈਕਟਰ ਤੋਂ ਬੋਲ ਰਹੇ ਹਾਂ ਜੀ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਬਠਿੰਡੇ ਸਾਡੀ I T ਚੌਂਕ ਚ ਆ ਜੀ, ਹੁਣ ਉਹ ਗੁਰਮੁਖੀ ਚੌਂਕ ਹੈ ਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਹਾਂਜੀ
ਮਤਲਬ ਜਿਵੇਂ ਬਾਈ ਮੈਂ ਪਿਛਲੀ ਵੀਡੀਓ 'ਚ ਕਿਹਾ ਸੀਗਾ, ਕੰਪਨੀ 'ਚ ਟਰੈਕਟਰ ਬਾਅਦ 'ਚ ਲਾਂਚ ਹੁੰਦਾ, ਉਰੇ ਆ ਕੇ ਪਹਿਲਾਂ ਲਾਂਚ ਹੁੰਦਾ ਨਾ ਜੀ।
ਹਾਂਜੀ, ਪਹਿਲਾਂ ਚੱਲ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ,
ਤੇ ਇੱਕ ਹਾਂ, ਲੋਨ ਦੀ ਕਰ ਲਾਂ।
ਠੀਕ ਹੈ, ਦੱਸ ਦਿਓ ਬਾਈ ਜੀ।
ਜਿਹੜਾ ਕਿ ਲੋਨ ਦੀ ਸੁਵਿਧਾ ਆਪਣੀ ਫੁੱਲ ਹੈ ਤੇ ਜੀ।
ਠੀਕ ਹੈ ਜੀ।
ਸਰਕਾਰੀ ਬੈਂਕਾਂ ਦੇ ਲੋਨ ਹੋ ਜਾਂਦੇ ਆ ਜੀ।
ਠੀਕ ਹੈ ਜੀ।
ਕੋਈ ਪ੍ਰੋਬਲਮ ਨਹੀਂ, ਫੁੱਲ ਨੱਬੇ ਪਰਸੈਂਟ ਲੋਨ ਹੋ ਜਾਂਦਾ ਜੀ।
ਠੀਕ ਹੈ ਜੀ। ਨੱਬੇ ਪਰਸੈਂਟ ਲੋਨ ਹੋ ਜਾਣਾ।
ਬੈਂਕ ਆਫ ਇੰਡੀਆ ਨਾਲ ਸਾਡਾ ਐਮਓਯੂ ਸਾਈਨ ਹੋਏ ਵੇ।
ਠੀਕ ਹੈ ਜੀ। ਮਤਲਬ ਜੇ ਜੇ ਪੁਰਾਣਾ ਟਰੈਕਟਰ ਕਟਵਾਉਣਾ ਹੋਵੇ ਬਾਈ ਜੀ, ਉਹ ਵੀ ਕੱਟ ਲਓਗੇ?
ਹਾਂਜੀ ਹਾਂ, ਕੱਟ ਲਾਂਗੇ ਜੀ, ਕੱਟ ਲਾਂਗੇ ਜੀ।
ਠੀਕ ਹੈ ਬਾਈ ਜੀ, ਮਤਲਬ ਉਹ ਜਿਹਾ ਰੇਟ ਲੱਗ ਜੂਗਾ ਜੈ ਜਿਹਾ ਆਪਣੇ ਮਾਰਕੀਟ 'ਚ ਵਿਕ ਰਿਹਾ ਹੈਗਾ।
ਹਾਂਜੀ, ਜਿੰਨ ਜਿੰਨੇ ਜਿੰਨੇ ਦਾ ਵਿਕਣ ਵਾਲਾ ਹੋਇਆ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਲੱਗਿਆ। ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ।
ਆ ਫੜਿਓ ਜੀ, ਮੈਂ ਉਹਨਾਂ ਨਾਲ ਗੱਲ ਕਰਾਂ।
ਧੰਨਵਾਦ, ਸਤਿ ਸ਼੍ਰੀ ਅਕਾਲ।